ਦੋਸਤੋ, ਅੱਜ ਮੈਂ ਜਿਹੜੀ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਕਹਾਣੀ ਹੈ ਹਰਿਆਣਾ ਦੇ ਫਰੀਦਾਬਾਦ ਦੀ। ਫਰੀਦਾਬਾਦ ਦੇ ਵਿੱਚ ਇੱਕ ਵਿਧਵਾ ਔਰਤ ਰਹਿੰਦੀ ਸੀ। ਇਹਦਾ ਪਤੀ ਫੌਜ ਦੇ ਵਿੱਚ ਸ਼ਹੀਦ ਹੋ ਚੁੱਕਿਆ ਸੀ। ਇਹ ਔਰਤ ਦਾ ਨਾਮ ਸੀ ਨਿਰਮਲਾ ਦੇਵੀ। ਨਿਰਮਲਾ ਦੇਵੀ ਵੈਸੇ ਤਾਂ ਉਮਰ ਪੱਖੋਂ 45-46 ਸਾਲ ਦੀ ਸੀ, ਪਰ ਇਹਨੇ ਆਪਣਾ ਸਰੀਰ ਇਸ ਤਰ੍ਹਾਂ ਮੇਨਟੇਨ ਕਰਕੇ ਰੱਖਿਆ ਹੋਇਆ ਸੀ ਕਿ ਇਹਦੀ ਉਮਰ ਮਹਿਜ 30-32 ਸਾਲ ਦੀ ਹੀ ਲੱਗਦੀ ਸੀ। ਵੇਖਣ ਨੂੰ ਵੀ ਇਹ ਕਾਫੀ ਸੋਹਣੀ ਸੀ। ਇਹਦੇ ਘਰ ਵਾਲੇ ਦੀ ਪੈਨਸ਼ਨ ਇਹਨੂੰ ਲੱਗੀ ਹੋਈ ਸੀ। ਇਸ ਕਰਕੇ ਘਰ ਦੇ ਵਿੱਚ ਪੈਸੇ ਧੇਲੇ ਨੂੰ ਲੈ ਕੇ ਕੋਈ ਵੀ ਕਮੀ ਨਹੀਂ ਸੀ। ਨਿਰਮਲਾ ਦੀ ਇੱਕੋ ਇੱਕ ਕੁੜੀ ਸੀ, ਜਿਹਦਾ ਨਾਮ ਸੀ ਸਿਮਰਨ। ਸਿਮਰਨ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ। ਇਹਨੇ ਹੁਣ ਇੱਕ ਦੋ ਇੰਟਰਵਿਊਆਂ ਵੀ ਦਿੱਤੀਆਂ, ਪਰ ਨੌਕਰੀ ਇਹਨੂੰ ਨਹੀਂ ਮਿਲੀ। ਨਿਰਮਲਾ ਦੇਵੀ ਨੇ ਬਿਨਾਂ ਪਤੀ ਤੋਂ ਆਪਣੀ ਕੁੜੀ ਨੂੰ ਪਾਲਿਆ ਸੀ। ਬੜੇ ਹੀ ਲਾਡਾਂ ਪਿਆਰਾਂ ਦੇ ਨਾਲ ਇਹਨੇ ਕੁੜੀ ਨੂੰ ਪਾਲਿਆ ਸੀ। ਕਿਸੇ ਵੀ ਚੀਜ਼ ਦੀ ਇਹਨੂੰ ਕਮੀ ਨਹੀਂ ਹੋਣ ਦਿੱਤੀ ਸੀ। ਹੁਣ ਸਿਮਰਨ ਘਰ ਦੇ ਵਿੱਚ ਵਿਹਲੀ ਰਹਿੰਦੀ ਸੀ, ਕਿਉਂਕਿ ਇਹਦੀ ਉਮਰ ਵਿਆਹ ਦੇ ਲਾਇਕ ਹੋ ਚੁੱਕੀ ਸੀ। ਇਸ ਕਰਕੇ ਇਹਦੀ ਮਾਂ ਨਿਰਮਲਾ ਦੇਵੀ ਨੇ ਸੋਚਿਆ ਕਿ ਕਿਉਂ ਨਾ ਇਹਦਾ ਵਿਆਹ ਕਰ ਦਿੱਤਾ ਜਾਵੇ। ਹੁਣ ਇਹ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੀ ਹੈ ਕਿ ਮੈਂ ਸਿਮਰਨ ਦਾ ਵਿਆਹ ਕਰਨਾ ਹੈ ਤੇ ਤੁਹਾਡੀ ਨਜ਼ਰ ਦੇ ਵਿੱਚ ਜੇਕਰ ਕੋਈ ਚੰਗਾ ਮੁੰਡਾ ਹੋਵੇ ਤਾਂ ਮੈਨੂੰ ਦੱਸਿਓ। ਹੁਣ ਇੱਕ ਰਿਸ਼ਤੇਦਾਰ ਦੇ ਵੱਲੋਂ ਹੀ ਇਹਨਾਂ ਦੇ ਪਿੰਡ ਤੋਂ ਲਗਭਗ 20-25 ਕਿਲੋਮੀਟਰ ਦੂਰੀ ਦੇ ਉੱਤੇ ਇੱਕ ਪਿੰਡ ਸੀ। ਉੱਥੋਂ ਦੇ ਰਹਿਣ ਵਾਲੇ ਮੁੰਡੇ ਦੀ ਦੱਸ ਪਾਈ ਜਾਂਦੀ ਹੈ, ਜਿਹਦਾ ਨਾਮ ਸੀ ਪੰਕਜ। ਇਹ ਜਿਹੜਾ ਬੰਦਾ ਸੀ, ਰਿਸ਼ਤਾ ਲੈ ਕੇ ਆਇਆ ਸੀ, ਇਹ ਦੱਸਦਾ ਹੈ ਕਿ ਪੰਕਜ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਤੇ ਵੇਖਣ ਨੂੰ ਮੁੰਡਾ ਸੋਹਣਾ ਸੁਨੱਖਾ ਹੈ, ਚੰਗਾ ਪੈਸਾ ਵੀ ਕਮਾਉਂਦਾ ਹੈ। ਹੁਣ ਇਹ ਜਿਹੜਾ ਰਿਸ਼ਤੇਦਾਰ ਆਇਆ ਹੋਇਆ ਸੀ ਤੇ ਨਿਰਮਲਾ ਦੇਵੀ, ਇਹ ਦੋਨੇ ਜਾਣੇ ਮਿਲ ਕੇ ਮੁੰਡੇ ਨੂੰ ਵੇਖਣ ਵਾਸਤੇ ਚਲੇ ਜਾਂਦੇ ਨੇ। ਨਿਰਮਲਾ ਦੇਵੀ ਜਿਸ ਤਰ੍ਹਾਂ ਹੀ ਪੰਕਜ ਨੂੰ ਵੇਖਦੀ ਹੈ ਤਾਂ ਉਹਨੂੰ ਮੁੰਡਾ ਸੋਹਣਾ ਸੁਨੱਖਾ ਲੱਗਦਾ ਹੈ, ਵਧੀਆ ਲੱਗਦਾ ਹੈ। ਦੂਜੇ ਬੰਨੇ ਨਿਰਮਲਾ ਦੇਵੀ ਆਪਣੀ ਕੁੜੀ ਦੀ ਫੋਟੋ ਪੰਕਜ ਨੂੰ ਦਿਖਾਉਂਦੀ ਹੈ ਤੇ ਪੰਕਜ ਨੂੰ ਫੋਟੋ ਤੋਂ ਹੀ ਕੁੜੀ ਪਸੰਦ ਆ ਜਾਂਦੀ ਹੈ। ਇਧਰੋਂ ਹੁਣ ਪੰਕਜ ਦੀ ਫੋਟੋ ਵੀ ਇਹ ਲੈ ਕੇ ਜਾਂਦੀ ਹੈ ਤੇ ਆਪਣੀ ਕੁੜੀ ਨੂੰ ਦਿਖਾਉਂਦੀ ਹੈ। ਇਹਦੀ ਕੁੜੀ ਸਿਮਰਨ ਪੰਕਜ ਨੂੰ ਵੀ ਪਸੰਦ ਕਰ ਲੈਂਦੀ ਹੈ। ਇਹਨਾਂ ਨੇ ਇੱਕ ਦੂਸਰੇ ਨੂੰ ਮੁੰਡਾ ਕੁੜੀ ਸਾਹਮਣੇ ਸਾਹਮਣੇ ਨਹੀਂ ਵਿਖਾਏ ਸਨ। ਸ਼ਾਇਦ ਉਸ ਸਮੇਂ ਇਹ ਰਿਵਾਜ ਨਹੀਂ ਚੱਲਦਾ ਹੋਵੇਗਾ। ਹੁਣ ਇਹ 2-3 ਮਹੀਨੇ ਦਾ ਵਕਫਾ ਪਾਉਂਦੇ ਨੇ। 2-3 ਮਹੀਨੇ ਬਾਅਦ ਹੀ ਨਿਰਮਲਾ ਦੇਵੀ ਆਪਣੀ ਕੁੜੀ ਸਿਮਰਨ ਦਾ ਵਿਆਹ ਪੰਕਜ ਦੇ ਨਾਲ ਕਰ ਦਿੰਦੀ ਹੈ। ਵਿਆਹ ਬੜੀ ਧੂਮ-ਧਾਮ ਦੇ ਨਾਲ ਕੀਤਾ ਜਾਂਦਾ ਹੈ, ਕਿਉਂਕਿ ਪੈਨਸ਼ਨ ਇਹਨੂੰ ਆਉਂਦੀ ਸੀ। ਇੱਕੋ ਇੱਕ ਇਹਦੀ ਕੁੜੀ ਸੀ, ਉਹਦੇ ਲਈ ਇਹਨੇ ਸਾਰਾ ਕੁਝ ਜੋੜ ਕੇ ਰੱਖਿਆ ਹੋਇਆ ਸੀ। ਇਸ ਲਈ ਚੰਗਾ ਵਿਆਹ ਇਹ ਕਰਦੀ ਹੈ। ਹੁਣ ਟਾਈਮ ਬੀਤਦਾ ਜਾਂਦਾ ਹੈ, 1-2 ਮਹੀਨੇ ਨਿਕਲਦੇ ਨੇ। ਸਿਮਰਨ ਆਪਣੇ ਸਹੁਰੇ ਘਰ ਦੇ ਵਿੱਚ ਰਹਿ ਰਹੀ ਹੁੰਦੀ ਹੈ ਤੇ ਇੱਥੇ ਇਹਨੂੰ ਹੁਣ ਪਤਾ ਲੱਗਦਾ ਹੈ ਕਿ ਜਿਹੜਾ ਇਹਦਾ ਪਤੀ ਹੈ ਪੰਕਜ, ਉਹ ਕੋਈ ਵੀ ਕੰਮਕਾਰ ਨਹੀਂ ਕਰਦਾ। ਸਾਰਾ ਖਰਚਾ ਇਹਦਾ ਸਹੁਰਾ ਖੇਤੀਬਾੜੀ ਦੇ ਸਿਰ ਤੋਂ ਹੀ ਕਰਦਾ ਹੈ। ਇਹ ਘਰ ਦੇ ਵਿੱਚ ਵਿਹਲਾ ਹੀ ਰਹਿੰਦਾ ਹੈ, ਯਾਨੀ ਕਿ ਵਿਚੋਲੇ ਨੇ ਇਹਨਾਂ ਦੇ ਨਾਲ ਝੂਠ ਬੋਲਿਆ ਸੀ ਕਿ ਪੰਕਜ ਇੱਕ ਪ੍ਰਾਈਵੇਟ ਨੌਕਰੀ ਕਰਦਾ ਹੈ। ਹੁਣ ਸਿਮਰਨ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਤੇ ਉਹਨੂੰ ਬੜਾ ਦੁੱਖ ਹੁੰਦਾ ਹੈ। ਥੋੜ੍ਹੇ ਦਿਨ ਉਹ ਵੇਖਦੀ ਹੈ ਕਿ ਸ਼ਾਇਦ ਪੰਕਜ ਕੋਈ ਕੰਮਕਾਰ ਕਰ ਲਵੇਗਾ, ਪਰ ਇਹ ਜਦੋਂ ਕੋਈ ਵੀ ਕੰਮ ਨਹੀਂ ਕਰਦਾ, ਇਹ ਉਹਨੂੰ ਛੱਡ ਕੇ ਆਪਣੇ ਪੇਕੇ ਘਰ ਆ ਜਾਂਦੀ ਹੈ, ਆਪਣੀ ਮਾਂ ਨਿਰਮਲਾ ਦੇਵੀ ਦੇ ਕੋਲ ਆ ਜਾਂਦੀ ਹੈ।
ਇਹ ਹੁਣ ਆਪਣੀ ਮਾਂ ਦੇ ਕੋਲ ਆ ਕੇ ਸਾਰੀ ਗੱਲਬਾਤ ਇਹਨੂੰ ਦੱਸਦੀ ਹੈ ਕਿ ਉਹਦਾ ਜਵਾਈ ਕੁਝ ਨਹੀਂ ਕਰਦਾ, ਵਿਹਲਾ ਰਹਿੰਦਾ ਹੈ। ਨਿਰਮਲਾ ਦੇਵੀ ਆਪਣੀ ਕੁੜੀ ਸਿਮਰਨ ਨੂੰ ਸਮਝਾਉਂਦੀ ਹੈ ਕਿ ਕੋਈ ਗੱਲ ਨਹੀਂ, ਉਹ ਹਜੇ ਜਵਾਨ ਮੁੰਡਾ ਹੈ, ਕੋਈ ਨਾ ਕੋਈ ਉਹ ਕੰਮ ਕਰ ਲਵੇਗਾ। ਨਿਰਮਲਾ ਦੇਵੀ ਹੁਣ ਆਪਣੇ ਜਵਾਈ ਨੂੰ ਫੋਨ ਕਰਦੀ ਹੈ, ਉਹਨੂੰ ਸੱਦਦੀ ਹੈ, ਉਹਨੂੰ ਸੱਦ ਕੇ ਉਹਨੂੰ ਸਮਝਾਉਂਦੀ ਹੈ ਕਿ ਤੂੰ ਕੋਈ ਕੰਮ ਕਰ, ਕਿਉਂ ਨਹੀਂ ਕਰਦਾ? ਉਹ ਕਹਿੰਦਾ ਹੈ ਕਿ ਮੈਂ ਨੌਕਰੀ ਦੇ ਹੱਕ ਦੇ ਵਿੱਚ ਨਹੀਂ ਹੈਗਾ, ਮੈਂ ਨੌਕਰੀ ਅੱਜ ਤੱਕ ਨਹੀਂ ਕੀਤੀ, ਮੈਂ ਕਰ ਸਕਦਾ ਹਾਂ ਤੇ ਕੋਈ ਬਿਜ਼ਨਸ ਹੀ ਕਰ ਸਕਦਾ ਹਾਂ। ਇਹ ਕਹਿੰਦੀ ਹੈ ਕਿ ਤੂੰ ਕਿਹੜਾ ਬਿਜ਼ਨਸ ਕਰਨਾ? ਇਹ ਕਹਿੰਦਾ ਹੈ ਕਿ ਕੋਈ ਵੀ ਅੱਜ ਕੱਲ੍ਹ ਦਾ ਜੋ ਡੇਲੀ ਰੂਟੀਨ ਦੇ ਵਿੱਚ ਚੱਲਦੀਆਂ ਵਸਤੂਆਂ, ਉਹਨਾਂ ਨੂੰ ਵੇਚਣ ਦਾ ਮੈਂ ਬਿਜ਼ਨਸ ਕਰ ਸਕਦਾ। ਇਹ ਕਹਿੰਦੀ ਹੈ ਕਿ ਡੇਲੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਤੇ ਕਰਿਆਨਾ ਹੀ ਚੱਲਦਾ ਹੈ, ਤੇ ਤੂੰ ਇੱਦਾਂ ਕਰ, ਕਰਿਆਨੇ ਦੀ ਦੁਕਾਨ ਖੋਲ੍ਹ ਲੈ। ਇਹ ਕਹਿੰਦੀ ਹੈ ਕਿ ਚੱਲ ਠੀਕ ਹੈ, ਤੂੰ ਮੇਰੇ ਕੋਲ ਇੱਥੇ ਰਹਿ ਤੇ ਮੈਂ ਤੈਨੂੰ ਦੁਕਾਨ ਖੋਲ੍ਹ ਕੇ ਦਿੰਨੀ ਹਾਂ, ਸਮਾਨ ਸਾਰਾ ਮੈਂ ਪਾ ਕੇ ਦਿੰਨੀ ਹਾਂ ਤੇ ਨਾਲੇ ਮੈਂ ਵੀ ਇਕੱਲੀ ਰਹਿੰਦੀ ਹਾਂ, ਤੁਸੀਂ ਦੋਨੇ ਇੱਥੇ ਰਹਿ ਲੋਗੇ ਤੇ ਮੇਰਾ ਵੀ ਮਨ ਲੱਗਿਆ ਰਿਹਾ ਕਰੇਗਾ। ਇਹ ਹੁਣ ਉਹਨੂੰ ਕਰਿਆਨੇ ਦੀ ਦੁਕਾਨ ਖੋਲ੍ਹ ਕੇ ਦਿੰਦੀ ਹੈ, ਸਮਾਨ ਪਾ ਕੇ ਦਿੰਦੀ ਹੈ। ਹੁਣ ਸਿਮਰਨ ਵੀ ਬੜੀ ਖੁਸ਼ ਸੀ ਕਿ ਉਹ ਆਪਣੀ ਮਾਂ ਦੇ ਕੋਲ ਹੀ ਰਹੇਗੀ ਤੇ ਇੱਧਰੋਂ ਇਹਦਾ ਪਤੀ ਪੰਕਜ ਵੀ ਬੜਾ ਖੁਸ਼ ਸੀ। ਹੁਣ 1-2 ਮਹੀਨੇ ਦੇ ਵਿੱਚ ਹੀ ਇਹਦੀ ਦੁਕਾਨ ਕਾਫੀ ਚੱਲਣ ਲੱਗ ਪੈਂਦੀ ਹੈ। ਹੁਣ ਸਾਰਾ ਕੁਝ ਬੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਸੀ, ਸਾਰੇ ਆਪਣੀ ਆਪਣੀ ਜਗ੍ਹਾ ਤੇ ਬੜੇ ਖੁਸ਼ ਸਨ। ਇੱਕ ਦਿਨ ਪੰਕਜ ਆਪਣੀ ਦੁਕਾਨ ਦੇ ਉੱਤੇ ਕੰਮ ਕਰ ਰਿਹਾ ਹੁੰਦਾ ਹੈ, ਇਹਨੂੰ ਥੋੜ੍ਹਾ ਹਨੇਰਾ ਹੋ ਜਾਂਦਾ ਹੈ, ਲਗਭਗ 10, 10:30 ਦਾ ਟਾਈਮ ਹੋ ਜਾਂਦਾ ਹੈ। ਇਹ ਹੁਣ ਆਪਣੀ ਦੁਕਾਨ ਨੂੰ ਬੰਦ ਕਰਦਾ ਹੈ ਤੇ ਆਪਣੇ ਘਰ ਆ ਜਾਂਦਾ ਹੈ। ਜਦੋਂ ਰਸਤੇ ਦੇ ਵਿੱਚ ਇਹ ਆ ਰਿਹਾ ਹੁੰਦਾ ਹੈ ਤੇ ਪਿੰਡ ਦੀ ਲਾਈਟ ਚਲੀ ਜਾਂਦੀ ਹੈ, ਚਾਰੇ ਪਾਸੇ ਹਨੇਰਾ ਹੋ ਜਾਂਦਾ ਹੈ। ਇਹਨਾਂ ਦੇ ਘਰ ਦੇ ਵਿੱਚ ਵੀ ਇਨਵੇਟਰ ਨਹੀਂ ਸੀ, ਇਹਨਾਂ ਦੇ ਘਰ ਦੇ ਵਿੱਚ ਵੀ ਕਾਫੀ ਹਨੇਰਾ ਸੀ। ਇਹ ਕੀ ਕਰਦਾ ਹੈ ਕਿ ਜਿਸ ਤਰ੍ਹਾਂ ਹੀ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ, ਆਪਣੇ ਕਮਰੇ ਦੀ ਬਜਾਏ ਆਪਣੀ ਸੱਸ ਦੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। ਜਾ ਕੇ ਆਪਣੀ ਸੱਸ ਦੇ ਬੈੱਡ ਦੇ ਉੱਤੇ ਜਾ ਕੇ ਲੰਮੇ ਪੈ ਜਾਂਦਾ ਹੈ। ਇਹਦੀ ਸੱਸ ਨੂੰ ਪਤਾ ਲੱਗਦਾ ਹੈ ਕਿ ਇਹਦੇ ਲਾਗੇ ਕੋਈ ਆ ਕੇ ਬੰਦਾ ਲੇਟਿਆ ਹੋਇਆ ਹੈ। ਇਹ ਪੁੱਛਦੀ ਹੈ ਕਿ ਤੂੰ ਕੌਣ ਹੈ? ਇਹ ਕਹਿੰਦਾ ਹੈ ਕਿ ਮੈਂ ਪੰਕਜ। ਇਹ ਕਹਿੰਦਾ ਹੈ, ਸੌਰੀ, ਮੈਂ ਤੁਹਾਡੇ ਕਮਰੇ ਦੇ ਵਿੱਚ ਆ ਗਿਆ, ਕੋਈ ਨਹੀਂ, ਮੈਂ ਇੱਥੋਂ ਚਲਾ ਜਾਂਦਾ। ਹੁਣ ਨਿਰਮਲਾ ਚਾਹੁੰਦੀ ਤਾਂ ਆਪਣੀ ਕੁੜੀ ਦਾ ਘਰ ਬਚਾ ਸਕਦੀ ਸੀ, ਪਰ ਇੱਥੇ ਨਿਰਮਲਾ ਦੇਵੀ ਦੀ ਆਪਣੀ ਨੀਅਤ ਖਰਾਬ ਹੋ ਜਾਂਦੀ ਹੈ। ਉਹ ਪੰਕਜ ਨੂੰ ਕਹਿੰਦੀ ਹੈ ਕਿ ਤੂੰ ਜੇਕਰ ਆ ਹੀ ਗਿਆ ਹੈ ਤੇ ਤੂੰ ਅੱਜ ਮੇਰੇ ਨਾਲ ਹੀ ਸੋ ਜਾ, ਕਿਉਂਕਿ ਮੈਂ ਵੀ ਇਕੱਲੀ ਹਾਂ ਤੇ ਮੇਰਾ ਵੀ ਮਨ ਪਰਚਾਵਾ ਕੀਤੇ ਨੂੰ ਬੜੀ ਦੇਰ ਹੋ ਗਈ ਹੈ, ਤੂੰ ਅੱਜ ਮੇਰੇ ਨਾਲ ਹੀ ਸੌਂ ਜਾ। ਹੁਣ ਪੰਕਜ ਦੀ ਵੀ ਨੀਅਤ ਬਦਲਦੀ ਹੈ, ਉਹ ਵੀ ਆਪਣੀ ਸੱਸ ਦੇ ਨਾਲ ਹੀ ਸੋ ਜਾਂਦਾ ਹੈ। ਇਹ ਦੋਨੇ ਜਾਣੇ ਉਸ ਰਾਤ ਸਾਰੀਆਂ ਹੱਦਾਂ ਪਾਰ ਕਰਦੇ ਨੇ। ਦੋਨੇ ਜਾਣੇ ਉਸ ਰਾਤ ਦੇ ਹਨੇਰੇ ਦੇ ਵਿੱਚ ਖੂਬ ਮਜ਼ੇ ਲੈਂਦੇ ਨੇ। ਦੂਜੇ ਕਮਰੇ ਦੇ ਵਿੱਚ ਸਿਮਰਨ ਸੋ ਰਹੀ ਹੁੰਦੀ ਹੈ, ਉਹਨੂੰ ਕੁਝ ਨਹੀਂ ਪਤਾ ਹੁੰਦਾ ਕਿ ਨਾਲ ਦੇ ਕਮਰੇ ਦੇ ਵਿੱਚ ਕੀ ਕੁਝ ਹੋ ਰਿਹਾ। ਹੁਣ ਇਸ ਦਿਨ ਤੋਂ ਬਾਅਦ ਇਹਨਾਂ ਦੋਨਾਂ ਨੂੰ ਆਦਤ ਪੈ ਜਾਂਦੀ ਹੈ, ਕਿਉਂਕਿ ਨਿਰਮਲਾ ਦੇਵੀ ਵੀ ਕਾਫੀ ਦਿਨਾਂ ਤੋਂ ਪਿਆਸੀ ਸੀ, ਉਹਦੀ ਵੀ ਪਿਆਸ ਹੁਣ ਮਿਟਣ ਲੱਗ ਪੈਂਦੀ ਹੈ। ਹੁਣ ਜਦੋਂ ਵੀ ਇਹਨਾਂ ਦਾ ਦਿਲ ਕਰਦਾ, ਰਾਤ ਦੇ ਹਨੇਰੇ ਦੇ ਵਿੱਚ ਇਹ ਇੱਕ ਦੂਜੇ ਦੇ ਨਾਲ ਸਬੰਧ ਬਣਾ ਲੈਂਦੇ ਸਨ। ਹੁਣ ਇੱਦਾਂ ਹੀ ਇੱਕ ਰਾਤ ਨੂੰ ਇਹ ਦੋਨੇ ਜਾਣੇ ਆਪਣੇ ਕਾਰਜਕ੍ਰਮ ਤੇ ਲੱਗੇ ਹੁੰਦੇ ਨੇ। ਜਿਸ ਤਰ੍ਹਾਂ ਹੀ ਅੱਧੀ ਰਾਤ ਹੁੰਦੀ ਹੈ ਤੇ ਸਿਮਰਨ ਆਪਣੇ ਬੈੱਡ ਦੇ ਉੱਤੇ ਸੁੱਤੀ ਹੁੰਦੀ ਹੈ, ਉਹਨੂੰ ਉਹਦੇ ਕੰਨ ਦੇ ਵਿੱਚ ਕੁਝ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਉੱਚੀ ਉੱਚੀ ਆਵਾਜ਼ਾਂ ਦੀ ਆਵਾਜ਼ ਸੁਣ ਕੇ ਉਹਦੀ ਜਾਗ ਖੁੱਲ੍ਹ ਜਾਂਦੀ ਹੈ। ਉੱਠਦੀ ਹੈ, ਦੇਖਦੀ ਹੈ ਕਿ ਇਹ ਆਵਾਜ਼ਾਂ ਕਿੱਥੋਂ ਆ ਰਹੀਆਂ ਨੇ। ਉਹ ਜਿਸ ਤਰ੍ਹਾਂ ਹੀ ਉੱਠਦੀ ਹੈ, ਉਹ ਦੇਖਦੀ ਹੈ ਕਿ ਕਮਰੇ ਦੇ ਵਿੱਚ ਪੰਕਜ ਵੀ ਨਹੀਂ ਹੈ। ਉਹ ਪੰਕਜ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰਦੀ ਹੈ।
ਜਦੋਂ ਉਹ ਦੇਖਦੀ ਹੈ ਕਿ ਇਹ ਆਵਾਜ਼ਾਂ ਤੇ ਉਹਦੀ ਮਾਂ ਦੇ ਕਮਰੇ ਦੇ ਅੰਦਰੋਂ ਹੀ ਆ ਰਹੀਆਂ ਨੇ, ਉਹ ਜਿਸ ਤਰ੍ਹਾਂ ਹੀ ਆਪਣੀ ਮਾਂ ਦਾ ਕਮਰਾ ਖੋਲ੍ਹ ਕੇ ਦੇਖਦੀ ਹੈ ਤੇ ਸਾਹਮਣੇ ਪੰਕਜ ਤੇ ਉਹਦੀ ਮਾਂ ਇੱਕ ਦੂਜੇ ਦੇ ਨਾਲ ਰੰਗ ਰਲੀਆਂ ਮਨਾ ਰਹੇ ਸਨ। ਇਹ ਉਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਹੈ। ਇਸ ਰਾਤ ਇਹਨਾਂ ਦੇ ਘਰ ਦੇ ਵਿੱਚ ਕਾਫੀ ਕਲੇਸ਼ ਹੋਇਆ। ਸਿਮਰਨ ਆਪਣੀ ਮਾਂ ਦੇ ਨਾਲ ਲੜਦੀ ਝਗੜਦੀ ਹੈ, ਆਪਣੇ ਪਤੀ ਦੇ ਨਾਲ ਲੜਦੀ ਝਗੜਦੀ ਹੈ ਤੇ ਇੱਕ ਇਹਨਾਂ ਦਾ ਵਸਿਆ ਵਸਾਇਆ ਘਰ ਖਰਾਬ ਹੋ ਜਾਂਦਾ ਹੈ। ਹੁਣ ਸਿਮਰਨ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਮੈਂ ਇੱਥੇ ਬਿਲਕੁਲ ਨਹੀਂ ਰਹਿਣਾ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਮੈਨੂੰ ਤੂੰ ਇੱਥੋਂ ਹੁਣੇ ਹੀ ਲੈ ਕੇ ਚੱਲ, ਅੱਜ ਤੋਂ ਬਾਅਦ ਸਾਡਾ ਇਸ ਘਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਨਾ ਹੀ ਤੂੰ ਕਦੀ ਅੱਜ ਤੋਂ ਬਾਅਦ ਇਸ ਘਰ ਦੇ ਵਿੱਚ ਆਵੇਂਗਾ। ਇਹ ਦੋਨੇ ਜਾਣੇ ਆਪਣਾ ਬੋਰੀਆ ਬਿਸਤਰਾ ਚੱਕਦੇ ਨੇ ਤੇ ਘਰੋਂ ਚਲੇ ਜਾਂਦੇ ਨੇ। ਹੁਣ ਨਿਰਮਲਾ ਦੇਵੀ ਫਿਰ ਤੋਂ ਇਕੱਲੀ ਰਹਿ ਜਾਂਦੀ ਹੈ। ਇਸ ਦਿਨ ਤੋਂ ਬਾਅਦ ਸਿਮਰਨ ਨੇ ਜੋ ਕਿਹਾ ਸੀ ਉਹ ਕਰਕੇ ਵਿਖਾਤਾ। ਇੱਧਰ ਨਿਰਮਲਾ ਦੇਵੀ ਨੇ ਆਪਣੀ ਹਮ ਉਮਰ ਦੇ ਬੰਦੇ ਦੇ ਨਾਲ ਵਿਆਹ ਕਰਵਾ ਲਿਆ ਤੇ ਆਪਣੇ ਇਕੱਲੇਪਨ ਨੂੰ ਦੂਰ ਕਰ ਲਿਆ। ਬਾਕੀ ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਬਹੁਤ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ। ਲੋਕ ਇਸ ਤਰ੍ਹਾਂ ਕਾਮ ਵਾਸਨਾ ਦੇ ਵਿੱਚ ਡੁੱਬ ਜਾਂਦੇ ਨੇ ਕਿ ਆਪਣੇ ਸਕਿਆਂ ਦਾ ਘਰ ਪੱਟਣ ਲੱਗਿਆਂ ਵੀ ਨਹੀਂ ਸੋਚਦੇ ਕਿ ਉਹ ਕੀ ਕਰਨ ਜਾ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।